AAPKI AWAJ, समाचार आप तक।
ਆਪ ਦੀ ਸਰਕਾਰ ਵੱਲੋਂ derabassi ਤਹਿਸੀਲ ਵਿੱਚ ਇੰਤਕਾਲ ਦਾ ਕੈਂਪ ਲਗਾਇਆ ਗਿਆ। ਹਲਕਾ derabassi ਵਿਧਾਇਕ ਸਰਦਾਰ ਕੁਲਜੀਤ ਸਿੰਘ ਰੰਧਾਵਾ ਨੇ ਦੱਸਿਆ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਆਦੇਸ਼ਾਂ ਅਨੁਸਾਰ derabassi ਤਹਿਸੀਲ ਵਿੱਚ ਇੰਤਕਾਲ ਦਾ ਕੈਂਪ ਲਾਇਆ ਗਿਆ ਹੈ। ਰੰਧਾਵਾ ਨੇ ਕਿਹਾ ਹੈ ਕਿ ਮੁੱਖ ਮੰਤਰੀ ਜਿਨ੍ਹਾਂ ਵੱਲੋਂ ਛੁੱਟੀ ਵਾਲੇ ਦਿਨ ਵੀ ਕੈਂਪ ਲਗਾਇਆ ਗਿਆ ਤਾਂ ਜੋ ਲੋਕਾਂ ਦੇ ਇੰਤਕਾਲ ਨਿਬੇੜੇ ਚਾੜੇ ਜਾ ਸਕਣ। ਪਹਿਲਾਂ ਵੀ ਸਰਕਾਰਾਂ ਸੀ, 10 ਪੈਸੇ ਦੇ ਕੇ ਫਾਰਮ ਲਿੱਤੇ, ਧੱਕੇ ਖਾਣੇ ਪੈਂਦੇ ਸੀ। ਕੈਂਪ ਲਗਾ ਕੇ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਕੀਤੀਆਂ ਗਈਆਂ ਨੇ।
ਜਿੰਨੇ ਪੈਂਡਿੰਗ ਸੀਗੇ ਸਾਰੇ ਉਹ ਅੱਜ ਕਲੀਅਰ ਕੱਟ ਕੇ, ਸਾਰੇ ਕਲੀਅਰ ਕਰਕੇ ਇੱਥੋਂ ਆਫੀਸਰ ਸਾਹਿਬਾਨ ਜਾਣਗੇ। ਔਰ ਮੈਂ ਮਾਨ ਸਾਹਿਬ ਦਾ ਇਸ ਮੌਕੇ ਤੇ ਇਸ ਕੈਂਪ ਦੇ ਬਾਅਦ ਅੱਜ ਧੰਨਵਾਦ ਕਰਦਾ ਕਿ ਪਹਿਲਾ ਉਹ ਵਿਜ਼ਨਰੀ ਮੁੱਖ ਮੰਤਰੀ ਹੈ ਜਿਹਨੇ ਇਹ ਵੀ ਸੋਚਿਆ ਕਿ ਛੁੱਟੀ ਵਾਲੇ ਦਿਨ ਕੈਂਪ ਲਾ ਕੇ ਲੋਕਾਂ ਦੇ ਇੰਤਕਾਲ ਜਿਹੜੇ ਨੇ ਸਾਰੇ ਨਿਬੇੜੇ ਜਾਣ। ਲੇਕਿਨ ਆਮ ਤੌਰ ਤੇ ਹੁੰਦਾ ਕੀ ਸੀ, ਇਹਨਾਂ ਦਫ਼ਤਰਾਂ ਦੇ ਵਿੱਚ ਮੈਂ ਵੀ ਬੜੇ ਧੱਕੇ ਖਾਂਦਾ ਰਿਹਾ, ਆਉਂਦਾ ਜਾਂਦਾ ਰਿਹਾ। ਇਹ ਕੁਰਸੀਆਂ ਦੇ 10 ਪੈਸੇ ਦੇ ਕਾਗਜ਼ ਪਿੱਛੇ ਕਰੋੜਾਂ ਅਰਬਾਂ ਰੁਪਏ ਦਾ ਵੱਡਾ ਜੁਗਾੜ ਲਾਇਆ ਜਾਂਦਾ ਸੀ। ਅੱਜ ਜੁਗਾੜ ਤੋਂ ਮੁਕਤ ਕਰਾ ਕੇ derabassi ਹਲਕੇ ਦੇ ਔਰ ਪੰਜਾਬ ਦੇ ਲੋਕਾਂ ਨੂੰ ਮਾਨ ਸਾਹਿਬ ਨੇ ਬਹੁਤ ਵੱਡੀ ਰਾਹਤ ਦਿੱਤੀ ਹੈ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ ਕਿ derabassi ਹਲਕਾ ਉਹ ਹਲਕਾ ਜਿਹੜਾ ਪੰਜਾਬ ਚੋਂ ਸਭ ਤੋਂ ਪਛੜਿਆ ਹੋਇਆ ਇਲਾਕਾ ਸੀ। ਲੋਕ ਕਹਿੰਦੇ ਹੁੰਦੇ ਆ ਮਹਾਰਾਜ ਜੀ, ਮਹਾਰਾਜ ਤੋਂ ਵਿਆਹ ਵੀ ਨਹੀਂ ਕਰਦੇ, ਕੁੜੀਆਂ ਕੇ ਰਿਸ਼ਤੇ ਨਹੀਂ ਕਰਦੇ, ਗੰਦਾ ਇਲਾਕਾ ਬਹੁਤ ਹੈ, ਅੱਜ ਪੋਲਟਰੀ ਫਾਰਮ ਬਹੁਤ ਹੈ, ਮੱਖੀਆਂ ਬਹੁਤ ਹੈ। ਲੇਕਿਨ derabassi ਹਲਕੇ ਦੇ ਲੋਕਾਂ ਨੇ ਮਾੜੀਆਂ ਮੱਖੀਆਂ ਕੱਢਤੀਆਂ ਹਲਕੇ ਚੋਂ ਬਾਹਰ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਨਾ, ਆਉਣ ਵਾਲੇ ਸਮੇਂ ਦੇਖੋਗੇ ਕਿ ਆਉਣ ਵਾਲੇ ਸਾਲ ਡੇਢ ਸਾਲ ਬਾਅਦ derabassi ਦੀ ਅਸੀਂ ਕਾਇਆ ਕਲਪ ਕਰਾਂਗੇ।
ਮਾੜੀਆਂ ਮੱਖੀਆਂ ਤਾਂ ਕੱਢ ਗੰਦ ਤਾਂ ਹਜੇ ਵੀ ਪਿਆ।
ਦੇਖੋ,
ਫੇਰ ਆ ਜਾਣਗੀਆਂ ਉਹ ਮਾੜੀ।
ਇਸ ਤਰ੍ਹਾਂ ਹੈ ਜੀ, ਅਸੀਂ ਕੋਸ਼ਿਸ਼ ਕਰਾਂਗੇ, ਦਵਾਈ ਲੱਭ ਰਹੇ ਜੀ।
ਹਾਂ,
ਇੱਕ
ਕੈਂਪ ਜਿਹੜਾ ਹੈ ਅੱਜ ਹੀ ਹੈ ਜੀ ਕਿ ਹੋਰ?
ਨਹੀਂ, ਅੱਜ ਸਿਰਫ 6, ਅੱਜ ਸਿਰਫ 6 ਦਾ ਇੱਕ। ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਜਦੋਂ ਆਦੇਸ਼ ਹੋਣਗੇ, ਬਾਰ-ਬਾਰ ਇਹੋ ਜਿਹੇ ਕੈਂਪ ਤਾਂ ਅਸੀਂ ਤਾਂ ਸਾਡਾ ਸੀਐਮ ਰੋਜ਼ ਕੈਂਪ 'ਚ ਹੀ ਹੁੰਦਾ। ਇਹ ਪਤਾ ਕਿਹੜੇ ਕੈਂਪ 'ਚ ਹੁੰਦੇ ਸੀ, ਉਹ ਹਿਮਾਚਲ ਦੀਆਂ ਸ਼ਿਵਾਲਿਕ ਦੀਆਂ ਪਹਾੜੀਆਂ 'ਤੇ ਬੈਠੇ ਆਪਣੇ ਐਮਐਲਏ ਨੂੰ ਤਾਂ 5-5 ਸਾਲ ਮਿਲੇ ਨਹੀਂ, ਸਾਡਾ ਤਾਂ ਸਵੇਰੇ ਸ਼ਾਮ ਮਿਲਦਾ।
ਇੱਥੇ ਸਰ ਜਿਹੜੇ 11 ਮਾਮਲੇ ਅੱਜ ਆਏ ਵੇ ਆ, ਇੱਥੇ ਤਜਿੰਦਰ ਪਟਵਾਰੀ ਹੈ ਜੀ ਕੋਈ ਮਾਹੀਵਾਲਾ ਦਾ, ਉਹਦੇ ਬਹੁਤ ਕੰਮ ਪੈਂਡਿੰਗ ਆ ਜੀ, ਲੋਕਾਂ ਨੇ ਦੋ ਸਲਾਹ ਵੀ ਮੋਟੀ ਮੋਟੀ।
ਦੇਖੋ, ਗੱਲ ਇਹ ਆ ਵੀ ਜਿਹੜਾ ਪਟਵਾਰੀ, ਜਿਹੜਾ ਅਫਸਰ ਆਪਣੀ ਡਿਊਟੀ 'ਚ ਕੁਤਾਹੀ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਮੈਂ ਅੱਜ ਤਹਿਸੀਲਦਾਰ ਸਾਹਿਬ ਨੂੰ ਵੀ ਕਹਿ ਕੇ ਆਉਣਾ ਕਿ ਇਹੋ ਜਿਹੇ ਪਟਵਾਰੀ ਦੇ ਖਿਲਾਫ ਠੋਕ ਕੇ ਰਿਪੋਰਟ ਬਣਾ ਕੇ ਭੇਜੋ ਜਿਹੜਾ ਆਪਣੇ ਕੰਮ ਪੈਂਡਿੰਗ ਕਰਦਾ। ਜਿਹੜਾ ਕੰਮ ਨਹੀਂ ਕਰਨ ਵਾਲਾ ਅਫਸਰ, ਉਹਦੀ ਪੰਜਾਬ 'ਚ ਕਿਸੇ ਜਗ੍ਹਾ ਕੋਈ ਲੋੜ ਨਹੀਂ। ਬਹੁਤ ਨਵੇਂ ਮੁੰਡੇ ਹੈਗੇ ਜਿਨ੍ਹਾਂ ਨੇ ਕੰਮ ਕਰਨਾ। ਮੈਂ ਉਹਨਾਂ ਪਟਵਾਰੀ ਸਾਹਿਬਾਨ ਨੂੰ ਵੀ ਅੱਜ ਦੇ ਮੌਕੇ ਤਾਂ ਅਪੀਲ ਹੀ ਕਰੂੰਗਾ, ਅੱਜ ਇੱਕ ਵਿਧਾਇਕ ਨਾਤੇ ਨਹੀਂ, ਭਰਾ ਹੋਣ ਨਾਤੇ ਅਪੀਲ ਕਰੂੰਗਾ ਵੀ ਯਾਰ ਨਹੀਂ, ਹੁਣ ਹੋਰ ਲੰਬਾ ਟਾਈਮ ਨਹੀਂ ਚੱਲਣਾ, ਆਪਣੇ ਆਪਣੇ ਕੰਮ 'ਚ ਪਰਫੈਕਟ ਹੋ ਜਾਓ ਔਰ ਆਪਣੇ ਟਾਈਮ ਸਿਰ ਕੰਮ ਕੇ ਦਿਓ, ਲੋਕਾਂ ਨੂੰ ਤੰਗ ਨਾ।
ਇੱਕ ਨਾ ਆਪਣੇ ਇੱਥੇ, ਇੱਕ ਮਿੰਟ, ਆਪਣੇ ਇੱਥੇ ਨਾ ਟਿੱਪਰ ਇੰਨੇ ਜ਼ਿਆਦਾ ਚੱਲਣ ਲੱਗ ਰੰਧਾਵਾ ਸਾਹਿਬ, ਔਰ ਉਹਨਾਂ ਟਿੱਪਰਾਂ ਨੇ ਜਿਹੜੀ ਕਿ ਟੁੱਟੀ ਸੜਕਾਂ ਸੀਗੀਆਂ, ਲੋਕ ਤਾਂ ਉਮੀਦ ਕਰ ਰਹੇ ਸੀਗੇ ਕਿ ਆਪਣਾ ਮਿੱਟੀ ਪਾ ਕੇ ਜਾਂ ਇਹਦੀ ਆਪਣਾ ਮੁਰੰਮਤ ਹੋਏਗੀ, ਲੇਕਿਨ ਉਹਨਾਂ ਦੀ ਉਮੀਦਾਂ ਤੇ ਪਾਣੀ ਫੇਰਦੇ ਟਿੱਪਰਾਂ ਦੀ 20-20 ਦੀਆਂ ਲਾਈਨਾਂ ਲੱਗੀਆਂ ਹੋਈਆਂ ਜੀ।
ਇਸ ਟਿੱਪਰਾਂ ਦੀ ਗੱਲ ਤੇ ਮਨੋਜ ਜੀ ਮੈਨੂੰ ਬੜਾ ਦੁੱਖ ਹੈ ਇਸ ਗੱਲ ਦਾ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਹਲਕੇ 'ਚ 15-20 ਮੌਤਾਂ ਟਿੱਪਰਾਂ ਕਰਕੇ ਹੋਈਆਂ।
ਹਾਂ, ਮੈਂ ਅੱਜ ਸਵੇਰੇ ਵੀ ਤੁਹਾਨੂੰ ਵੀਡੀਓ ਵੀ ਪਾ ਸਕਦਾ ਜੀ। ਇਕੱਠੇ ਚੱਲ ਰਹੇ 20-20 ਜੀ। ਜੀ।
ਇਹ ਮੈਂ ਸੀਐਮ ਸਾਹਿਬ ਦੇ ਧਿਆਨ 'ਚ ਵੀ ਲਿਆਤਾ, ਮੈਡਮ ਡੀਸੀ ਨੂੰ ਵੀ ਇਨ ਰਿਟਨ ਮੇਲ ਕਰਕੇ, ਵੈਸੇ ਫੋਨ ਕਰਕੇ ਕਿਹਾ, ਜਲਦੀ ਜਿਹੜੇ ਓਵਰਲੋਡ ਟਿੱਪਰ 20-20 ਬਗੈਰ ਨੰਬਰ ਪਲੇਟਾਂ ਤੋਂ, ਜੇ ਤੁਹਾਡਾ ਟਿੱਪਰ 20 ਟਨ ਪਾਸ ਹੈ ਤਾਂ 80 ਟਨ ਪਾ ਕੇ ਮਿੱਟੀ ਉਹ ਭਜਾਉਂਦੇ ਨੇ ਔਰ ਕਈ ਜਗ੍ਹਾ ਇਹੋ ਜਿਹੇ ਲੋਕ ਵੀ ਫੜੇ ਗਏ ਜਿਨ੍ਹਾਂ ਕੋਲ ਲਾਇਸੈਂਸ ਵੀ ਨਹੀਂ ਸੀ। ਉਹਨਾਂ ਦੇ ਖਿਲਾਫ ਨੰਬਰ ਪਲੇਟਾਂ ਨਹੀਂ, ਜਲਦੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਡਿਪਾਰਟਮੈਂਟ ਦੇ ਕੋਲ।
ਲੇਕਿਨ ਜਿਹੜੀ ਸਰ ਪਿੰਡ ਦੀਆਂ ਲਿੰਕ ਸੜਕਾਂ ਹੈ, ਉਹਦੇ ਉੱਤੇ ਅਗਰ 20-20 ਬੰਦਾ ਜਾ ਰਹੇ ਹੈਗੇ ਆ ਧੁੰਦ ਵਿੱਚ, ਸਵੇਰੇ 9 ਵਜੇ ਹੀ, ਅੱਜ ਦੀ ਵੀਡੀਓ ਮੇਰੇ ਕੋਲ ਮਤਲਬ ਤੇ ਉਹ ਜਿਹੜੇ ਲੋਕਾਂ ਨੂੰ ਤਾਂ ਸੜਕ ਹੀ ਨਹੀਂ ਮਿਲੀ, ਉਹਦੇ ਇੰਤਜ਼ਾਰ 'ਚ ਹੀ ਹੈ।
ਨਹੀਂ, ਮੈਂ ਸਮਝ ਸਕਦਾ ਤੁਹਾਡੀ
ਮਤਲਬ ਕੁਛ ਨਾ ਕੁਛ ਤਾਂ ਨਕੇਲ ਹੋਵੇ ਇਸ ਤੇ।
ਦੇਖੋ ਜੀ, ਮੈਂ ਤੁਹਾਡੇ ਚੈਨਲ ਦੇ ਥਰੂ ਮੈਂ ਇਹ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਵੀ ਜਿਹਦੇ ਜ਼ਿੰਮੇਵਾਰੀ ਫਿਕਸ ਹੁੰਦੀ ਹੈ, ਜਿਨ੍ਹਾਂ ਨੇ ਟਿੱਪਰਾਂ ਜਿਹੜੇ ਓਵਰਲੋਡ ਟਿੱਪਰ ਜਾਂ ਜਿਹੜੀ ਰੂਲ ਆਫ ਰੈਗੂਲੇਸ਼ਨ ਰੋਡ ਦੇ ਨਹੀਂ ਫਾਲੋ ਕਰਦੇ, ਉਹਨਾਂ ਦੇ ਖਿਲਾਫ ਸਟ੍ਰਿਕਟ ਐਕਸ਼ਨ ਲਿਆ ਜਾਏ। ਕੋਈ ਭਾਈ ਭਤੀਜਾਬਾਜ਼ ਨਹੀਂ ਕੀਤਾ ਜਾਊਗਾ। ਇਹ ਕੋਈ ਠੇਕੇਦਾਰੀ ਸਿਸਟਮ ਨਹੀਂ ਹੈਗਾ। ਠੇਕੇਦਾਰੀ ਤਾਂ ਮਾਨ ਸਰਕਾਰ ਨੇ ਪਹਿਲਾਂ ਹੀ ਖਤਮ ਕੀਤੀ ਹੋਈ ਆ। ਜੇ ਕਿਤੇ ਨਜ਼ਰ ਆਉਂਦਾ, ਮੈਨੂੰ ਆਪ ਦੁੱਖ ਹੈ ਕਿ ਸਾਡੇ ਬੱਚਿਆਂ ਵਰਗੇ ਛੋਟੇ ਛੋਟੇ ਬੱਚਿਆਂ ਨੂੰ ਟਿੱਪਰਾਂ ਥੱਲੇ ਕੁਚਲੇ ਦਬਲੇ ਹੋਏ ਮੈਂ ਜਦ ਦੇਖਦਾ ਤਾਂ ਬਹੁਤ ਆਤਮਾ ਨੂੰ ਦੁੱਖ ਹੁੰਦਾ। ਉਹਦੇ ਖਿਲਾਫ ਸਖਤ ਐਕਸ਼ਨ ਕੀਤਾ ਜਾਏ।